ਜੈ ਮਾਤਾ ਦੀ। ਚੱਲੇ ਬਾਬਿਓ ਮਾਤਾ ਨੈਣਾ ਦੇਵੀ। ਜੀ ਵੈਗਣਾ ਤਿਆਰ ਨੇ।
ਬਲੌਗਰ।
ਲਾਈਵ।
ਇਹ ਰੀਸ ਕਰ ਲੂ ਹੈ।
ਬਾਬਿਓ, ਸਵਾਗਤ ਹੈ ਤੇ ਆਪਣੇ ਬਲੌਗ ਵਿੱਚ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਘੰਟੀ ਦਾ ਬਟਨ ਦਬਾਓ। ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਵੀਡੀਓ ਲੈ ਕੇ ਆਵਾਂਗੇ। ਦੇਖੋ ਆਪਣੀ ਵੀਡੀਓ ਫੁੱਲ। ਗਏ ਸ੍ਰੀ ਮਾਂ ਨੈਣਾ ਦੇਵੀ ਮੱਥਾ ਟੇਕਣ। ਮਿਲਦੇ ਆ ਬਾਬੇ ਅੱਗੇ ਅੱਗੇ। ਆਈ ਬਾਬਿਓ, ਤੇ ਲੰਗਰ ਲੰਗਰ ਛਕ ਲਈਏ। ਉਹ ਬੜੇ ਜੀ ਵੈਗਨ ਵਾਲਿਆ, ਲੰਗਰ ਛਕ ਕੇ।
ਮਾਮਾ ਦਾ ਖੁੱਲਾ ਭੰਡਾਰਾ ਚੱਲ ਰਿਹਾ, ਗਰਮਾ ਗਰਮ ਸਵਾਦਿਸ਼ਟ ਰੁਮਾਲੀ ਰੋਟੀ, ਗਰਮਾ ਗਰਮ ਆਲੂ ਪਕੌੜੇ, ਬੜਿਆਂ ਦੀ ਸਬਜ਼ੀ ਨਾਲ ਨੂੰ ਗਰਮਾ।
ਲੋਰਾ ਲੜਾ ਯਾਰ।
ਬਣ ਗਈ ਗੱਲ। ਜੀ ਵੈਗਣਾ ਖੜੀਆਂ, ਦੇਖੋ ਜੀ ਵੈਗਣਾ। ਉਹ ਜੀ ਵੈਗਣਾ ਖੜ ਗਿਆ ਬਾਬਾ, ਜੀ ਵੈਗਣਾ। ਆ ਜੀ ਵੈਗਣਾ ਵਾਲੇ ਵੀਰ, ਲੰਗਰ ਛਕ ਕੇ ਜਾਇਓ। ਸਾਰਾ ਬਲੌਗ ਬਾਅਦ ਚੋਂ ਦੇਖਾਂਗੇ, YouTube ਤੇ ਪਾਉਂਗਾ।
ਓ ਬਾਬੇ।
ਉਹ ਜੀ ਵੈਗਣ ਵਾਲੇ ਚੜੋ ਜੀ ਵੈਗਣਾ ਚ। ਹੋਰ ਬੈਠੋ। ਜੀ ਵੈਗਣ ਵਾਲੇ ਵੀਰ ਲੰਗਰ ਛਕ ਰਹੇ ਨੇ, ਚਾਹ ਦੀ ਸੇਵਾ। ਓ ਬਾਬੇ, ਓ ਬਾਬੇ, ਹਲੋ, ਓ ਜੀ ਵੈਗਣ ਇੱਥੇ ਲੈ ਗਿਆ ਤੇਰੀ ਬਲੌਗ ਚ, ਬਲੌਗ ਚ। ਓ ਜੀ ਵੈਗਨ ਤੇ ਆਇਆ ਤੂੰ? ਆ ਬੋਤਲ ਕਿੱਥੇ ਟੰਗੀ ਫਿਰਦਾ? ਉਹ ਕਿੱਧਰ ਟੰਗੀ ਫਿਰਦਾ ਪੱਟੂਆ ਬੋਤਲ?
ਬਾਬੇ ਆਪਣੇ ਵਾਲੀ ਜੀ ਵੈਗਨ ਆ ਖੜੀ ਆ, ਦੋ ਜੀ ਵੈਗਨ ਆ ਖੜੀਆਂ ਨੇ। ਆ ਜੀ ਵੈਗਨ ਦੇ ਇੱਕ ਨਾ ਫਿੰਗਰਾਂ ਢਿੱਲੀਆਂ ਹੋ ਗਈਆਂ। ਓ ਸਵੀਟੀ, ਜੀ ਵੈਗਨ ਦੀਆਂ ਫਿੰਗਰਾਂ ਖਰਾਬ ਹੋ ਗਈਆਂ, ਫਿੰਗਰਾਂ ਲੋਡ ਕਰੀ ਜਾਂਦੇ ਆ। ਬਾਬੇ ਲੱਗ ਗਏ ਜੀ ਵੈਗਣਾ। ਚੌਕ ਸ੍ਰੀ ਚਮਕੌਰ ਸਾਹਿਬ ਪਹੁੰਚ ਚੁੱਕੇ ਆ।
ਆ ਸ਼ਾਟ ਨੀਂਦ ਨੇ ਫੋਨ ਦੇਖ ਲਿਆ ਸੀ।
ਕਿਹੜੇ ਨੇ ਬਾਬੇ? ਜੀ ਵੈਗਣਾ ਖੜ ਗਈਆਂ ਨੇ।
ਬਲੌਗ 'ਚ ਲੈ ਲਾ।
ਉਤਰਾ ਬਾਈ, ਉਤਰਾ, ਖੜ ਜਾ, ਖੜ ਜਾ ਜੀ। ਬਾਬਿਓ ਤੇ ਮਿਲ ਗਿਆ ਜੀ ਵੈਗਨ ਵਾਲੇ ਵੀਰਾਂ ਨੂੰ ਕਮਰਾ, ਹਾਲ ਹੀ ਲੈਤਾ ਬਾਬਿਓ, ਸਾਰੇ ਫਿੱਟ ਔਰ ਫਿੱਟ ਬੈਠੇ ਆ। ਲੋਟਾ ਬਾਈ ਕਮਰਾ ਜੀ ਵੈਗਨ ਵਾਲੇ ਲੋਟਾ ਬਾਈ, ਜੀ ਵੈਗਨ ਵਾਲੇ ਕਮਰਾ ਲੋਟਾ। ਹਲੋ ਜੀ ਵੈਗਣਾ ਵੀ ਦਿਖਾਉਣਾ ਬਾਬੇ ਕਿੱਥੇ ਖੜਾਤੀਆਂ। ਉਹ ਲਾਤੀਆਂ ਜੀ ਵੈਗਣਾ ਆ ਖੜਾਤੀਆਂ ਬਾਬੇ ਜੀ ਵੈਗਣਾ। ਸ੍ਰੀ ਚਮਕੌਰ ਸਾਹਿਬ ਪਹੁੰਚ ਚੁੱਕੇ ਆ। ਹਨੇਰੇ ਤੋਂ ਪਹਿਲਾਂ ਪਹਿਲਾਂ ਵਧੀਆ ਬਾਬੇ ਦੀ ਕਿਰਪਾ ਨਾਲ ਆ ਗਏ। ਬੈਠਾ ਬਾਬੇ ਹਾਲ 'ਚ ਸਾਰੇ ਇਕੱਠੇ ਹੋਏ।
ਬਲੌਕਰ ਚਾਲੀ ਜਣੇ ਆ।
ਦਿਖਾਤਾ ਏ ਜੀ ਵੈਗਨ ਵਾਲੇ ਵੀਰ, ਜੀ ਵੈਗਨ ਵਾਲੇ ਪੈਂਟ ਵਾਲਾ ਬਾਬਾ ਮਾਰ ਮਾਰ ਲਫੇੜੇ ਦੂਰਾ ਕਰ ਦੂ। ਉਹ ਤੇ ਤੁਰ ਪਈ ਮਾਂ ਸ੍ਰੀ ਮਾਂ ਨੈਣਾ ਦੇਵੀ ਮੰਦਰ ਕੰਨੀ ਨੂੰ।
ਮਿਲਦੇ ਆ ਬਾਬੇ ਅੱਗੇ ਜਾ ਕੇ। ਹਾਂਜੀ ਬਾਬੇ, ਤੇ ਪਹੁੰਚ ਗਏ ਆਪਾਂ ਸ਼੍ਰੀ ਮਾਂ ਨੈਣਾ ਦੇਵੀ ਮੰਦਰ। ਟੇਕ ਕੇ ਕੌਲਾਂ ਦੇ ਟੋਭੇ ਤੇ ਮੱਥਾ ਮੁੱਥਾ ਤੇ ਮਿਲਦੇ ਆ ਜਾ ਕੇ ਉੱਪਰ ਮੰਦਰਾਂ 'ਚ। ਕਰੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਇਓ। ਮਿਲਦੇ ਆ ਅੱਗੇ ਬਾਬੇ। ਬਾਬੇ ਆ ਗਏ ਮਾਤਾ ਸ਼੍ਰੀ ਨੈਣਾ ਦੇਵੀ ਮੰਦਰ ਤੇ ਮੱਥਾ ਮੁੱਥਾ ਟੇਕਦੇ ਆ। ਕਮਰਾ ਲੈਣਾ। ਸੰਗਤ ਦੇਖ ਲਓ ਸਾਡੀ ਬਾਬੇ।
ਜੈ ਮਾਤਾ ਦੀ, ਜੈ ਮਾਤਾ ਦੀ।
ਬਾਬੇ, ਸਾਰੀ ਸੰਗਤ ਸਾਡੀ ਆ। ਉਹ ਜੀ ਵੈਗਨ ਵਾਲੇ ਨੇ, ਜੀ ਵੈਗਨ ਵਾਲੇ, ਜੀ ਵੈਗਨ ਵਾਲੇ ਨੇ ਬਾਬੇ। ਚਲੋ ਚਲੋ ਚਲੋ, ਚੱਲ ਸਵੀਟੀ ਚੱਲ, ਆ ਜਾਂਦੀ ਆ। ਚਲੋ ਵੀ ਚਲੋ, ਜ਼ੋਰ ਸੇ ਬੋਲੋ। ਟਰਾਲੇ ਤੋਂ ਚੜ੍ਹ।
ਚੜਾ ਕਿਵੇਂ?
ਬਾਬੇ ਪਹੁੰਚ ਗਏ ਮਾਤਾ ਦੇ ਮੰਦਰਾਂ 'ਚ। ਇਕੱਠ ਬਹੁਤ ਜ਼ਿਆਦਾ ਬਾਬਾ। ਗੁਰਬਾਜ। ਹਾਂਜੀ ਬਾਬੇ, ਮੱਥਾ ਟੇਕ ਲਿਆ। ਅੰਦਰ ਜਾਣ ਵੀਡੀਓ ਬਣਾਉਣ ਨਹੀਂ ਦਿੱਤੀ। ਵਧੀਆ ਦਰਸ਼ਨ ਹੋਏ ਮਾਤਾ ਦੇ। ਬਾਬੇ, ਪੂਰਾ ਵਧੀਆ ਮੌਸਮ ਆ ਟੌਪ ਦਾ।
ਮੱਥਾ ਟੇਕ ਕੇ ਆਉਣਾ, ਕਿਵੇਂ ਟੇਕਾਂ ਮੱਥਾ?
ਹਾਂਜੀ ਬਾਬੇ, ਤੇ ਮੱਥਾ ਮੁੱਥਾ ਟੇਕ ਲਿਆ। ਸੰਗਤ ਹੋਈ ਜਾਂਦੀ ਆ ਇਕੱਠੀ, ਅੱਧੀ ਕੁ ਤਾਂ ਹੋ ਗਈ, ਅੱਧੀ ਕੁ ਇਕੱਠੀ ਹੋਈ ਜਾਂਦੀ ਆ, ਅੱਧੇ ਕੁ ਹੋ ਗਏ। ਦੇਖੋ ਚੱਪ ਕੱਢਦਾ, ਇੱਧਰ ਵੀ ਦੇਖ ਆਹ ਰੇ, ਇੱਧਰ ਫੋਨ 'ਚ ਦੇਖ ਸਾਲਾ, ਚੱਪ ਹੀ ਕੱਢਦਾ ਦੇਖ ਪਹਾੜਾਂ ਦੇ।
ਦੇਖ ਬਾਬੇ
ਹਾਂ ਓਏ, ਸਹੀ ਗੱਲ ਆ ਓਏ, ਸਿਰੇ ਹੀ ਆ।
ਕੱਢਦਾ ਚੱਬ ਲਿਆਂਦਾ ਇਹਦੇ ਵਾਸਤੇ ਆ ਇਹ, ਪਹਾੜਾਂ ਪੂਹੜਾਂ ਵਾਸਤੇ ਸਪੈਸ਼ਲ।
ਚਲੋ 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 ਖੁਦ ਤੁਸੀਂ ਕਿਤੇ ਤੇ ਹੁਣ ਪਹਾੜ ਤੇ ਛਾਲ ਮਾਰਨੀ ਆ। ਚਲੋ ਮੰਮੀ ਹੁਣ ਤਾਂ ਮੰਮੀ ਨਾ ਦੱਸ ਹੁਣ।
ਹਾਂਜੀ ਮਿੱਤਰੋ, ਮੱਥਾ ਮੁੱਥਾ ਟੇਕ ਕੇ ਕੌਲਾਂ ਵਾਲੇ ਟੋਭੇ ਤੇ ਆ ਕੇ ਤੇ ਜੀ ਵੈਗਣਾ ਕੋਲ ਨੂੰ ਚੱਲੇ ਆ।
ਡਿਊਟੀ ਨਾਲ ਜਾਂਦੀ ਆ।
ਜੀ ਵੈਗਣਾ ਤੇ ਕਰਦੇ ਆ ਗਰਮ ਇੰਜਣ, ਚੱਲਦੇ ਆ ਫਿਰ। ਇੱਥੇ ਕਿੱਥੇ ਆਓ ਗਾਹਾਂ ਯਾਰ, ਦੋ ਬਣਾਣੇ ਰੀਲਾਂ ਸ਼ੀਲਾਂ। ਸ੍ਰੀ ਅਨੰਦਪੁਰ ਸਾਹਿਬ ਕਿਲਾ। ਹਾਂਜੀ ਬਾਬੇ, ਤੇ ਅਨੰਦਪੁਰ ਮੱਥਾ ਟੇਕ ਲਿਆ ਤੇ ਸੰਗਤ ਥੋੜੀ ਜਿਹੀ ਹੰਭ ਗਈ ਹੈ ਤੇ ਬਾਬੇ ਦਮ ਦੁਮ ਲੈ ਕੇ ਫਿਰ ਦੇਖਦੇ ਆ ਬਾਬੇ ਇਹ ਤੋਂ ਬਾਅਦ ਕਿੱਧਰ ਨੂੰ ਤਿਆਰੀ ਕਰਦੇ ਆ। ਰਾਸਤਾ ਖਾਲਸੇ ਦੀ ਤਿਆਰੀ ਹੈਗੀ ਦੇਖੋ, ਤੇ ਅਜੇ ਖੁੱਲਿਆ ਹੈ ਨਹੀਂਗਾ। ਮਿਲਦੇ ਆ ਕੋਈ ਨਾ ਬਾਬੇ। ਜੀ ਬਾਬੇ, ਤੇ ਸ੍ਰੀ ਮੰਜੀ ਸਾਹਿਬ ਮੱਥਾ ਟੇਕ ਕੇ ਹੋ ਗਏ ਫ੍ਰੀ। ਉਹ ਫਿਰਦਾ ਗੁਰਬਾਜ, ਕੱਲੇ ਹੀ ਤੁਰਿਆ ਫਿਰਦਾ ਪੱਟੂ। ਆ ਜਾ, ਕੱਲੇ ਹੀ ਤੁਰਿਆ ਫਿਰਦਾ। ਮੇਰਾ ਹਾਲਾ ਖੁਸ਼ ਹੋਇਆ ਬੈਠਾ, ਉਹ ਦੇਖੀ ਬਿਠੇ ਦੇ ਤਾਲਾ ਖੁਸ਼ ਹੋਇਆ ਬੈਠਾ, ਜਮਾ ਹੀ ਡਰਦਾ ਡਰਦਾ ਦੇਖ ਲੈ ਖੁਸ਼ ਹੋਇਆ ਬੈਠਾ। ਗੁਰਬਾਜ ਓਏ ਖੁਸ਼ ਹੋਇਆ ਬੈਠਾ, ਕੋਈ ਚੱਕਰ ਨਹੀਂ।
ਆ ਜਵਾਕ ਪਿੱਛੇ ਕਿੱਥੇ ਬਿਠਾ ਲਿਆ, ਪਿੱਛੇ ਵਾਲਾ। ਹੋਰ।
ਸਾਲੇ ਕੋਲੇ ਨਾ ਕਹਿ ਦੇ ਉਹਦੇ। ਗੁਰਬਾਜ ਓਏ, ਗੁਰਬਾਜ ਦੇ ਨਾ ਕੋਈ। ਓਏ ਦੇਖੀ ਮੂਹਰੇ ਰਾਜੀ ਰੇਲ ਗੱਡੀ ਦੇ।
ਹਰ ਮੈਂ ਦੇ ਨਾਲ ਲੱਖੀ ਕੋਈ ਨਹੀਂ ਉਹ ਕਰ। ਮੈਂ ਤਾਂ ਸਾਹ ਬਣ ਗਿਆ, ਸਾਹ ਬਣ ਕੇ ਕੈਸਾ ਬਣ ਰਿਹਾ। ਜੇ ਬੂਟ ਮੇਰੇ ਦੇਖੋ, ਜੇ ਸੂਟ ਮੇਰੀ ਦੇਖੋ, ਲੱਗਤਾ ਹੈ ਜੈਸੇ ਕੋਈ। ਅਬ ਉਹ ਟਿਕਟ ਮਿਲ ਗਈ ਆ ਤੇ ਵਿਰਾਸਤਾ ਖਾਲਸਾ ਕਰਨੀ ਚੱਲੇ, ਦੇਖਦੇ ਆ ਅੱਗੇ ਅੱਗੇ ਜਾ ਕੇ। ਬਾਬੇ ਆ ਬਾਗਾ ਆਪਣੇ ਹੀ ਆਉਂਦਾ ਸਾਰਾ, ਚਾਲੀ ਪੰਤਾਲੀ ਜਣੇ ਆ। ਹਾਂਜੀ ਬਾਬੇ, ਪਹੁੰਚ ਗਏ ਡੈਮ ਤੇ। ਥੋੜਾ ਗਲਾ ਖਰਾਬ ਹੋ ਗਿਆ ਤੁਹਾਡੇ ਭਰਾ ਦਾ। ਚੱਲਦੇ ਆ ਬਾਬੇ ਬਾਲਕਨਾਥ ਦੇ ਕਿਸ਼ਤੀ 'ਚ ਮਿਲਦੇ ਆ, ਵੀਡੀਓ ਪਾਉਂਦੇ ਆ ਕਿਸ਼ਤੀ ਦੀ ਵੀ। ਮਿਲਦੇ ਆ ਬਾਬੇ ਅੱਗੇ। ਕਿਸ਼ਤੀਆਂ ਦੇਖੋ ਬਾਬੇ ਯਾਰ ਪਹਿਲਾਂ ਤਾਂ, ਹੋਰ ਛੱਡੋ। ਆ ਆਈ ਆ ਬਾਬੇ ਕਿਸ਼ਤੀ ਉੱਥੋਂ ਬਾਬੇ ਦੇ ਆਈ ਆ। ਹਾਂਜੀ ਬਾਬੇ, ਉਹ ਤੇ ਬਹਿ ਗਏ ਕਿਸ਼ਤੀ ਦੇ ਵਿੱਚ।
ਆ ਆ ਗਿਆ ਲਾਲ ਟੋਪੀ ਵਾਲਾ।
ਬੈਠੇ ਆ ਸਾਰੇ ਮਿੱਤਰ ਆਪਣੇ। ਮਿਲਦੇ ਆ ਅੱਗੇ ਚੱਲਦੀ ਚ। ਹਾਂਜੀ ਬਾਬੇ, ਉਹ ਤੇ ਕਿਸ਼ਤੀ ਤੋਰਤੀ। ਫਸਟ ਬਾਗ ਰਹਿੰਦੇ ਵੀਰ ਖੱਟਤੀ ਕਿਸ਼ਤੀ ਬਾਬੇ ਦੇ ਦਰਬਾਰ ਕੰਨੀ। ਹਾਂਜੀ ਬਾਬੇ, ਕਿਸ਼ਤੀ ਤੋਰਤੀ, ਮਿਲਦੇ ਆ ਬਾਬੇ ਦੇ ਦਰਬਾਰ ਤੇ। ਹਾਂ, ਪਹਾੜ ਤੋਂ ਸਾਰਾ ਹੀ ਬਣਾਉਣਾ, ਬਾਅਦ ਚੋਂ ਮੂਹਰੇ ਬਣਾ ਲਈ ਕੋਈ।
ਦੁਬਾਰੇ ਦੁਬਾਰੇ ਓਏ ਮਗਰੀ।
ਬਾਬੇ ਗੱਡੀ ਕਰਾ ਲਈ ਬੁੱਕ ਸੋਮੋ।
ਅੱਗੇ ਗੱਡੀ ਤੇ ਗੱਡੀ ਕਰਾਈ, ਗੱਡੀ ਗੱਡੀ ਤੇ ਬੈਠੇ ਆ।
ਰਾਹ ਹੀ ਬਹੁਤ ਖਤਰਨਾਕ ਆ ਬਾਬੇ, ਸਿੰਗਲ ਰਾਹ ਜਮਾ ਪਹਾੜ ਵੱਢ ਕੇ ਬਣਾਇਆ ਪਿਆ।
ਬਸ ਤੇ
ਲੈ
ਬਸ ਤੇ ਹਾਂ, ਇੱਕ ਮਿੰਟ।
ਇੱਧਰ ਪਹਾੜੀ
ਕਿਵੇਂ? ਅੱਛਾ ਹਾਂ,
ਦੇਖੋ ਬਾਬੇ ਯਾਰ।
ਗੱਡੀ ਹੈ। ਨਹੀਂ ਨਹੀਂ, ਕੱਲ ਨੂੰ ਉਸੇ ਰੁਕਣਾ ਉਹਦੇ ਥੱਲੇ ਹਨਾ ਉਹ ਹੈ।
ਨਵੀਂ ਲਿਆ ਕੇ ਜਿਹੜੀ ਉਹ ਟੈਕਨੋਲੋਜੀ ਜਿਹੜੀ
ਰਾਇਲ ਹੈ, ਰਾਇਲ ਰੋਜ਼ ਲਾਉਣ ਵਾਲੀ ਹੈ ਜਿਹੜੀ ਰਾਇਲ ਰੋਜ਼
ਰੋਲਸ ਰੋਇਸ
ਰੋਜ਼ ਰੋਜ਼ ਵਾਲਾ ਆਰ ਟ੍ਰਿਪਲ ਆਰ। ਉਹ ਜਦੋਂ ਮੀਂਹ ਪੈਂਦਾ ਤੜਕਦੀ ਹੋਊ ਗੱਡੀ ਨਾ।
ਡਬਲ ਆਰ ਕਹਿੰਦੇ ਨਹੀਂ ਕਹਿਣੀ ਆਉਂਦੀ।
ਟ੍ਰਿਪਲ ਆਰ ਆ ਮੇਰੇ ਵਾਲਾ।
ਟ੍ਰਿਪਲ ਕਿਹੜੇ ਪਾਸੇ?
ਬਾਬੇ ਦਾ ਮੱਥਾ ਮੁੱਥਾ ਟੇਕ ਲਿਆ, ਬਾਬੇ ਦਾ ਪ੍ਰਸਾਦ। ਲੋਕੇਸ਼ਨ ਲੋਕੇਸ਼ਨ ਦੇਖੋ ਬਾਬਾ, ਤੇ ਬਾਬੂ ਲੋਕੇਸ਼ਨ
ਹਾਂ, ਇਹ ਦੁਕਾਨ
ਲੋਕੇਸ਼ਨ ਚ
ਹੋਰ ਆ ਤਾਂ ਹਾਂ ਸਿਰਦੀ ਦੇ ਮੰਦਰ ਤੇ ਮੱਥਾ ਟੇਕ ਕੇ ਆਵਾਂਗੇ ਤਾਂ। ਹੋਰ
ਦੇਖ ਬਾਈ ਖੜ ਕੇ ਰੁਕਤਾ ਸੀ ਉੱਥੇ ਜਾਂਦੇ ਹੋ।
ਭੋਲੇ ਸ਼ੰਕਰ ਦੇ ਦੇ ਮੱਥਾ ਪਰ ਤਾਂ ਤਾਂ ਤੂੰ ਦਿਸਣਾ ਨਹੀਂ ਜੇ ਤੂੰ ਤਾਂ ਚੱਲ ਫਾਇਦਾ ਨਵੇਂ ਆਏ ਬੰਦੇ ਨੇ,
ਉਹ ਰੁਕਤਾ ਜਾ ਕੋਈ ਨਹੀਂ, ਉਹ ਉੱਥੇ ਜਾਣਾ।
ਆਪਾਂ ਪੁਰਾਣੇ ਆਪਾਂ ਜਦੋਂ ਜਨਮੇ ਇੱਧਰ ਹੀ ਆਉਂਦੇ ਰਹਿੰਦੇ ਆ। ਦੱਸ ਨੱਬਲ ਚਲੋ ਚਲੋ ਉਤਰੋ। ਤੇਰਾ ਐਡ ਹੋ ਗਿਆ ਆਪੀ ਵਧੀਆ ਬਣਿਆ ਹੁਣ।
ਫੇਰ ਠੀਕ ਹੈ।
ਕਾਲੀ ਪੀਲੀ ਹੈਗੀ ਮਰ ਜਾਈ ਫੋਨ ਦਾ ਫਾਇਦਾ ਕੀ ਆ ਫਿਰ?
ਚੱਲ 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 ਚੱਲ।
ਉਹ ਮੇਰਾ ਫੋਨ ਕਿਹਦੇ ਕੋਲ ਆ?
ਹਾਂਜੀ ਬਾਬੇ, ਉੱਤੇ ਬਾਬੇ ਬਾਲਕ ਨਾਥ ਦੇ ਮੱਥਾ ਟੇਕ ਆਏ ਆ ਤੇ ਆ ਕੇ ਡੈਮ ਤੇ ਲੈਨੇ ਆ ਕਿਸ਼ਤੀ ਕੁਸ਼ਤੀ ਤੇ ਕਰਦੇ ਆ ਡੈਮ ਪਾਰ। ਇਦੋਂ ਬਾਅਦ ਮਿਲਦੇ ਆ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਤੇ ਉੱਥੋਂ ਤੁਰਦੇ ਆ ਫਿਰ ਪਿੰਡ ਕੰਨੀ ਨੂੰ ਚਾਲੇ ਪਾਉਂਦੇ ਆ। ਅੱਜ ਆ ਮੁੰਡੇ ਬਣਾ ਰਹੇ ਨੇ ਰੀਲਾਂ ਰੂਲਾਂ, ਆਪਣੇ ਮਿੱਤਰ ਜਿਹੜੇ ਨਾਲ ਆਏ ਸੀ, ਫੋਟੋਆਂ ਫੋਟੋਆਂ ਕਰੀ ਜਾਂਦੇ ਨੇ।
ਕੁਛ ਨਹੀਂ ਆਉਂਦੇ। ਉਹ ਦੇਖ ਉਧਰ ਮਾਲ ਹੀ ਮਾਲ ਉਤਰਦਾ ਗੱਡੀਆਂ ਦੇ, ਉਹ ਖਾਲੀ ਜਿਹੀ ਕਸ਼ਤੀ 'ਚ ਭੱਜ ਗਿਆ।
ਨੱਕ ਦੀ ਬਣਾ। ਮਿੱਠੂ ਦਾ ਮੁੰਡਾ ਲੈਣਾ ਬੈਠਾ ਇੰਸਟਾਗ੍ਰਾਮ ਤੇ।
ਸਿੱਧੀਆਂ ਕਰ ਲਈਆਂ ਇੱਕ ਦੂਜੇ ਦੀਆਂ। ਉਹ ਇੱਕ ਨੇ ਝਾਕਦਾ ਕਿੱਧਰ ਨੂੰ ਦੇ ਜਮਾ ਸਿੱਧੀਆਂ ਕਰ ਲਈਆਂ ਮੂਵੀ।
ਨਿੰਬੂ ਨਿਚੋੜਨ ਤੋਂ ਬਾਅਦ ਬੋਲੂਗਾ।
ਠੰਡਾ ਪੀਣਾ ਵੀ?
ਚ ਪਾਊਂਗਾ। ਨਿੰਬੂ ਸਕੰਡ ਕੁਸਤੰਡ soda water. This is water gas Puri ਵੀਹ ਪਰਸੈਂਟ ਗੈਸ। ਇੱਕ ਵਾਰੀ ਪੀਓਗੇ ਤੇ ਬਾਰ ਬਾਰ ਮੰਗੋਗੇ ਨਿੰਬੂ ਪਾਣੀ, ਦੋ ਦਿਨ ਪਿਆਸ ਨਹੀਂ ਲੱਗੂਗੀ। ਬਣ ਗਿਆ this is ਬੱਤਾ, ਯਾਨੀ ਕਿ ਪੂਰਾ ਠਾਂਟੇ ਪਾ। This is ਕਾਲਾ ਨਮਕ। ਲੀਮਕੇ ਦਰਪ ਕੋਕ ਦਾ ਟੇਸਟ, ਸੈਵਨ ਅਪ ਦਾ ਟੇਸਟ, ਮੋਰਿੰਡਾ ਸ਼ਰਬਤ ਬੜੀ ਸਕਾਚ ਮੀ ਖੱਟੀ ਐਂਡ ਮਿੱਠੀ ਮਿੱਠੀ ਖਾਟੀ ਸਕੋਚ ਮੀ ਬਣ ਗਿਆ ਟੇਸਟੀ ਬਸ।
ਬਾਬੇ ਉਹ ਪਹੁੰਚ ਗਏ ਸੀਗੇ ਰੋਪੜ ਵਾਲੇ ਰੋਡ ਤੇ ਨੇ, ਨੈਣਾ ਦੇਵੀ ਤੁਰੇ ਪਏ ਆ। ਸੰਗਤਾਂ ਨੂੰ ਲੋਰ ਚੜ ਗਈ, ਸੰਗਤਾਂ ਨੱਚਦੀਆਂ ਪਈਆਂ ਨੇ ਅਜੇ। ਦੇਖਦੇ ਆ ਬਾਬੇ ਅੱਗੇ ਅੱਗੇ।